ਇਸ ਸਮੇਂ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋ ਗਏ ਹਾਂ ਦੱਸ ਦਈਏ ਜਿਲ੍ਹਾ ਪਠਾਨਕੋਟ ਤੋਂ ਬਾਅਦ ਹੁਣ ਪੰਜਾਬ ਦੇ ਗੁਆਂਢੀ ਸੂਬੇ ਜੰਮੂ ਕਸ਼ਮੀਰ ਦੇ ਪਿੰਡ ਕਿੜੀਆਂ ਗੰਢਿਆਲ ਵਿਖੇ ਮੋਟਰਸਾਈਕਲ ਤੇ ਦੋ ਸ਼ੱਕੀ ਵਿਖੇ ਜਾਣ ਦੀ ਖਬਰ ਸਾਹਮਣੇ ਆਈ ਹੈ ਜਿਨ੍ਹਾਂ ਦੀਆਂ ਤਸਵੀਰਾਂ ਸੀਸੀਟੀਵੀ ਚ ਕੈਦ ਹੋਈਆਂ ਨੇ ਤੇ ਇਹ ਸੀਸੀਟੀਵੀ ਦੇ ਵਿੱਚ ਸਾਫ਼-ਸਾਫ਼ ਦਿਖਾਈ ਵੀ ਦੇ ਰਹੀਆਂ ਨੇ ਇਸ ਸਬੰਧੀ ਜਦ ਪ੍ਰਤੱਖ ਦਰਸ਼ੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਬੀਤੀ ਸ਼ਾਮ 6 ਵਜੇ ਦੇ ਕਰੀਬ ਦੋ ਲੋਕ ਮੋਟਰਸਾਈਕਲ ਤੇ ਵੇਖੇ ਗਏ ਸੀ ਤੇ ਉਹਨਾਂ ਕੋਲੋਂ ਵੱਡੇ-ਵੱਡੇ ਬੈਗ ਵੀ ਸੀ ਤੇ ਲੋਕਾਂ ਨੂੰ ਇਸ ਕਰਕੇ ਸ਼ੱਕ ਹੋਇਆ ਕਿਉਂਕਿ ਪਹਿਲਾਂ ਇਹਨਾਂ ਨੂੰ ਇੱਥੇ ਇਸ ਇਲਾਕੇ ਦੇ ਵਿੱਚ ਨਹੀਂ ਵੇਖਿਆ ਸੀ ਤੇ ਉਹਨਾਂ ਦੇ ਜਾਣ ਤੋਂ ਬਾਅਦ ਹੀ ਜੰਮੂ ਕਸ਼ਮੀਰ ਪੁਲਿਸ ਦੇ ਮੁਲਾਜ਼ਮ ਵੀ ਮੌਕੇ ਤੇ ਪਹੁੰਚੇ ਤੇ ਉਹਨਾਂ ਵੱਲੋਂ ਪੁੱਛਗਿੱਛ ਵੀ ਕੀਤੀ ਗਈ। ਤੇ ਉਹਨਾਂ ਦੱਸਿਆ ਹੈ ਕਿ ਉਹਨਾਂ ਸ਼ੱਕੀ ਲੋਕਾਂ ਖਾਕੀ ਰੰਗ ਦੇ ਕੱਪੜੇ ਪਾਏ ਹੋਏ ਸੀ ਤੇ ਇੱਕ ਸ਼ਖਸ ਦੀ ਲੰਬੀ ਦਾੜੀ ਸੀ ਤੇ ਦੂਜੇ ਨੇ ਦੂਜੇ ਸ਼ੱਕੀ ਨੇ ਸੱਪ ਤੇ ਟੋਪੀ ਪਾਈ ਹੋਈ ਸੀ ਤੇ ਲੋਕਾਂ ਜਿਹੜਾ ਹੈ ਲੋਕਾਂ ਦੇਖਿਆ ਕਿ ਪੁਲਿਸ ਵੱਲੋਂ ਚੈਕਿੰਗ ਵੀ ਕੀਤੀ ਗਈ ਹੈ ਪਰ ਉਹਨਾਂ ਦਾ ਕੋਈ ਪਤਾ ਜਿਹੜਾ ਹਜੇ ਤੱਕ ਨਹੀਂ ਲੱਗਿਆ ਤੇ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਹੈ ਸਥਾਨਕ ਲੋਕਾਂ ਨੇ ਆਓ ਸੁਣਦੇ ਹਾਂ ਕੀ ਨਾਮ ਆਪ ਦਾ ਸੁਰੇਸ਼ ਕੁਮਾਰ ਨੂੰ ਕੀ ਦੇਖਿਆ ਕਰ ਉਹ ਇੱਧਰ ਸੇ ਦੋ ਬੰਦੇ ਗਏ ਮੋਟਰਸਾਈਕਲ ਤੇ 6:30 ਵਜੇ ਉਹ ਬੈਗ ਟੰਗੇ ਸੀ ਦੋ

ਕਿੱਥੋਂ ਕਹਾਂਗੇ ਉਹ ਇਧਰੋਂ ਨਿਕਲ ਗਿਆ ਸਿੱਧਾ ਕ੍ਰਾਸ਼ਰ ਤੋਂ ਨਿਕਲ ਗਿਆ ਹਾਂਜੀ ਕੱਲ ਉਹ ਸਾਡੇ ਕੇ ਸੇਵੇ ਨਾਲ ਦੋ ਬੰਦੇ ਮੋਟਰਸਾਈਕਲ ਆਏ ਨੇ ਇਧਰੋਂ ਨੰਬਰ ਪਲੇਟ ਵੀ ਉਹਦੀ ਪਹਿਲੀ ਪੁਰਾਣੀ ਪਲੇਟ ਨਹੀਂ ਜਿਹੜੀ ਇਦਾਂ ਦੀ ਟੁੱਟੀ ਜੀ ਉਹ ਪਲੇਟ ਲੱਗੀ ਇੱਕ ਬੰਦਾ ਦਾੜੀ ਵਾਲਾ ਗੱਬੇ ਦੋ ਬੈਗ ਰੱਖੇ ਫੌਜੀ ਬੈਗੀ ਸਾਲ ਇੱਕਲੇ ਫੌਜੀ ਕਟਿੰਗ ਕਰਾਈ ਦੀ ਪਿਛਲੇ ਬੰਦਾ ਕਹਿੰਦਾ ਡਾਊਟ ਹੋਇਆ ਮੈਂ ਜੇ ਸਾਡੇ ਇੱਥੇ ਕੋਈ ਗੁਜਰਾਂ ਦੇ ਫੌਜੀ ਫਾਜੀ ਦੀ ਕੋਈ ਹੈ ਨਹੀਂ ਨਾਲੇ ਬੰਦੇ ਉੱਪਰ ਆ ਤੁਹਾਨੂੰ ਮੜਾ ਡਾਊਟ ਪਿਆ ਤੇ ਮੈਂ ਇਹਨਾਂ ਨੂੰ ਕਿਹਾ ਵੀ ਇਹਨੇ ਅੱਗੇ ਦੇਖਿਆ ਉਹਨਾਂ ਚੱਕੇ ਪਿੱਛੇ ਗੱਡੀ ਆ ਗਈ ਹੈ ਉਹ ਵੀ ਸੇਵਲੇ ਦ ਉਹਨੇ ਪੁੱਛਿਆ ਤੁਹਾਨੂੰ ਦੱਸਿਆ ਉਹ ਇਧਰੋਂ ਗਏ ਥੱਲੇ ਬਾਜ ਵਿੱਚ ਚੱਕ ਚੁਕ ਕੀਤਾ ਬਣੇ ਉੱਥੇ ਤੇ ਸਭਾ ਹੋ ਰਹੀਆ ਕਿਸਾਂ ਦਾ ਸਿਗਾ ਹਥਿਆਰ ਚੁੜ ਰਿਆ ਨਹੀਂ ਤੇ ਉਹ ਹੀ ਨਹੀਂ ਪਿਆ ਬਿਆਗ ਰੱਖਿਆ ਜਿਹੜੇ ਦੋ ਵੱਡੇ ਵੱਡੇ ਬਿਆਗ ਰੱਖੇ ਸੀ ਸੈਂਟਰ 'ਚ ਉਹਨੂੰ ਵੀ ਕੀ ਹੈ ਕੀ ਨਹੀਂ ਕੀ ਕਿਸੇ ਬੰਦੇ ਆਣ ਬਚਾਣੇ ਸੀ ਸੀਸੀਟੀਵੀ ਫੁਟੇਜ ਆਈ ਸਾਹਮਣੇ ਕੋਈ ਉਹ ਕੈਮਰੇਜ ਆ ਲੇਕਿਨ ਕੈਮਰੇਜ ਦੀ ਫੋਟੋ ਕਲੀਅਰ ਨਹੀਂ ਆਂਦੀ ਆਹੀਂ ਚਾਹੀਏ ਸਾਡੀ ਫੋਟੋ ਕਲੀਅਰ ਆਂਦੀ ਐ ਉਹਦੀ ਫੋਟੋ ਕਲੀਅਰ ਨਹੀਂ ਆਈ ਏਰੀਆ ਪਈ ਨਹੀਂ ਸੰਨੂ ਦਾ ਲੱਗਾ ਤੇ ਇੱਕੜੇ ਟੋਪੀ ਪਾਈ ਦੀ ਉਹਨੂੰ ਦੇਖੋ ਕੈਮਰਾ ਦਿਖ ਸਕਦੇ ਤੁਸੀਂ ਇਥੇ ਆ ਜੇ ਵੀ ਆ ਫੋਟੋ ਸਾਡੇ ਕੋ ਲੇਗਲ ਜਿੱਲੋ ਲੰਗਦੇ ਨਾਉਂਦੀ ਫੋਟੋਆਂ ਆਉਂਦੀਆਂ ਹੋਰ ਕੋਈ ਮੋਟਰਸਾਈਕਲ ਲੰਗੇ ਫੋਟੋ ਕਲੀਅਰ ਆਉਂਦੀਆਂ ਕੋਣਾਂ ਦੀ ਫੋਟੋ ਕਲੀਅਰ ਹੁੰਦੀ ਹੈ ਕੱਲ ਦਾ ਸਾਰ ਸ਼ਾਮੀ 6:30 ਵਜੇ ਦੀ ਗੱਲ ਹੈ ਇਹ ਤੇ ਢਾਬਾ ਹੈਗਾ ਇਹ ਰੋੜ ਆਇਆ ਹੈ ਚੌਂਕੀ ਤੋਂ ਆਇਆ ਹੈ ਗੰਢਿਆਲ ਤੋਂ ਤੇ ਇੱਥੋਂ ਦੋ ਬੰਦੇ ਮੋਟਰਸਾਈਕਲ ਤੇ ਆਏ ਆ ਅਣਪਛਾਤੇ ਬੰਦੇ ਆ ਉਹਨਾਂ ਨੇ ਬੈਗ ਰੱਖਿਆ ਕੋ ਸੈਂਟਰ ਚ ਇੱਕ ਪਿੱਛੇ ਮੇਰਾ ਇੱਕ ਲੇਵਰ ਦਾ ਬੰਦਾ ਉੱਥੇ ਬੈਠਾ ਸੀ ਤੇ ਇੱਕ ਇਥੇ ਢਾਬੇ ਵਾਲੇ ਬੈਠੇ ਸੀ ਇਹਨਾਂ ਨੂੰ ਬੰਦੇ ਦੇਖਿਆ ਇਹਨਾਂ ਆ ਕੇ ਮੈਨੂੰ ਦੱਸਿਆ ਜੀ ਦਫ਼ਤਰ ਨੂੰ ਕੋਈ ਬੰਦੇ ਗਿਆ ਮੈਂ ਦਫ਼ਤਰ ਬੈਠਾ ਸੀ ਫਿਰ ਉਹਦੇ ਬਾਅਦ ਮਗਰ ਮਗਰ ਪੁਲਿਸ ਚੌਕੀ ਤੋਂ ਐਸਆਈ ਆ ਤੇ ਕੁਝ ਬੰਦੇ ਹੋਰ ਨਾਲ ਉਹਨਾਂ ਦੇ ਆਏ ਆ ਸਿਵਲ ਚ ਉਹਨਾਂ ਆ ਕੇ ਤੇ ਫਿਰ ਸਾਨੂੰ ਅਸੀਂ ਉਹਨਾਂ ਨੂੰ ਕਿਹਾ ਵੀ ਅੱਗੇ ਨੂੰ ਬੰਦੇ ਗਏ ਆ ਉਹਨਾਂ ਨੂੰ ਅੱਗੇ ਐਸਆਈ ਸਾਹਿਬ ਲੱਭਣ ਚਲ ਗਏ ਬੰਦਿਆਂ ਨੂੰ ਮਗਰੋਂ ਕੁਝ ਬੰਦੇ ਆਏ ਉਹਨਾਂ ਨੇ ਫਿਰ ਕੈਮਰੇ ਚ ਦੇਖਿਆ ਤੇ ਵਾਕਿਆ ਉਹ ਬੰਦੇ ਮੋਟਰਸਾਈਕਲ ਤੇ ਗਏ ਆ ਜੋ ਪਛਾਣ ਚ ਨਹੀਂ ਆਉਂਦੇ ਇਹ ਏਰੀਆ ਕਿਹੜਾ ਬੰਦਾ ਸੀ ਮਾਚਲਾ ਇਹ ਜੀਐਨਕੇ ਦਾ ਏਰੀਆ ਹੈਗਾ ਜਿੱਥੇ ਇਹੜੀ ਗੱਲ ਹੈ ਕੈਪਰ ਪਰਸਨ ਹਨੀ ਦੇ ਨਾਲ ਅਜਸੈਨੀ ਦੀ ਰਿਪੋਰਟ